ਨਮਸਕਾਰ, dainiksavera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਾਰ Lok Sabha ਦੇ ਵਿੱਚ ਸਥਿਤੀ ਕੁਝ ਬਦਲੀ ਹੋਈ ਨਜ਼ਰ ਆਏਗੀ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ Lok Sabha ਦੀ ਸਥਿਤੀ ਸੀ ਉਹ ਹੋਰ ਸੀ। ਉਸ ਵੇਲੇ ਸਪੀਕਰ ਸੀਗੇ ਓਮ ਬਿਰਲਾ ਤੇ ਹੁਣ ਡਿਪਟੀ ਸਪੀਕਰ ਦੀ ਜਿਹੜੀ ਜਿਹੜਾ ਅਹੁਦਾ ਸੀ ਉਹ ਖਾਲੀ ਰਿਹਾ ਸੀ ਪੰਜ ਸਾਲ ਪੂਰਾ, ਕਿਉਂਕਿ ਭਾਜਪਾ ਪ੍ਰਚੰਡ ਬਹੁਮਤ ਨਾਲ ਆਈ ਸੀਗੀ ਤੇ ਡਿਪਟੀ ਸਪੀਕਰ ਉਹਨਾਂ ਨੇ ਚੁਣਿਆ ਹੀ ਨਹੀਂ। ਅਸੀਂ ਤੁਹਾਨੂੰ ਦੱਸੀਏ ਕਿ ਇਸ ਵਾਰ ਸਥਿਤੀ ਕਿਉਂ ਵੱਖ ਹੋਣ ਵਾਲੀ ਹੈ। ਇਸ ਵਾਰ ਵਿਰੋਧੀ ਧਿਰ ਜਿਹੜੀ ਹੈਗੀ ਹੈ ਉਹ ਦਾਅਵਾ ਠੋਕਣ ਵਾਲੀ ਹੈ ਡਿਪਟੀ ਸਪੀਕਰ ਵਾਸਤੇ। ਹਾਲਾਂਕਿ ਜਿਹੜਾ ਰੂਲ ਹੈ ਉਹ ਵੀ ਇਹੀ ਕਹਿੰਦਾ ਹੈ ਕਿ ਵਿਰੋਧੀ ਧਿਰ ਦੇ ਹਿੱਸੇ ਆਉਂਦਾ ਡਿਪਟੀ ਸਪੀਕਰ ਦਾ ਜਿਹੜਾ ਅਹੁਦਾ ਆ, ਲੇਕਿਨ ਇਸ ਵਾਰ ਉਹ ਵਿਰੋਧੀ ਧਿਰ ਇਹ ਸੋਚ ਰਹੀ ਹੈ ਕਿ ਉਹ ਲੜ ਕੇ ਭਾਵੇਂ ਲੈਣਾ ਪਵੇ, ਪਰ ਵਿਰੋਧੀ ਧਿਰ ਵਿਰੋਧੀ ਧਿਰ ਨੇ ਡਿਪਟੀ ਸਪੀਕਰ ਦਾ ਅਹੁਦਾ ਲੈਣਾ ਹੈ। ਤੁਹਾਨੂੰ ਦੱਸ ਦਈਏ ਕਿ ਛੱਬੀ ਜੂਨ ਨੂੰ Lok Sabha Lok Sabha ਸਪੀਕਰ ਦੀ ਚੋਣ ਹੋਣੀ ਹੈ। ਪਹਿਲਾ ਸੈਸ਼ਨ ਚੌਵੀ ਜੂਨ ਤੋਂ ਸ਼ੁਰੂ ਹੋ ਰਿਹਾ ਤੇ ਉਸ ਤੋਂ ਦੋ ਦਿਨ ਬਾਅਦ ਹੀ ਛੱਬੀ ਜੂਨ ਨੂੰ Lok Sabha ਸਪੀਕਰ ਦੀ ਚੋਣ ਹੋਣੀ ਹੈ ਤੇ ਨਾਲ ਹੀ ਡਿਪਟੀ ਸਪੀਕਰ ਵਾਸਤੇ ਵੀ ਵਿਰੋਧੀ ਧਿਰ ਦਾਅਵਾ ਠੋਕ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਚੌਦਾਂ ਚ ਜਦੋਂ ਮੋਦੀ ਸਰਕਾਰ ਬਣੀ ਹੈ ਤੇ ਉਦੋਂ ਸੁਮਿਤਰਾ ਮਹਾਜਨ ਸਪੀਕਰ ਸਨ ਤੇ ਉਦੋਂ ਡਿਪਟੀ ਸਪੀਕਰ ਦਾ ਅਹੁਦਾ ਜਿਹੜਾ ਹੈ ਉਹ ਅੰਨਾ ਡੀਐਮਕੇ ਨੂੰ ਦਿੱਤਾ ਗਿਆ ਸੀਗਾ, ਏ I D M K ਨੂੰ ਦਿੱਤਾ ਗਿਆ ਸੀਗਾ। ਉਦੋਂ ਐਮ ਥੰਬੀਦੁਰਈ ਜਿਹੜੇ ਹੈਗੇ ਉਹ ਡਿਪਟੀ ਸਪੀਕਰ ਸੀਗੇ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸਤਾਰਵੀਂ Lok Sabha ਹੋਈ ਹੈ ਤਾਂ ਓਮ ਬਿਰਲਾ ਸਪੀਕਰ ਸੀਗੇ, ਲੇਕਿਨ ਡਿਪਟੀ ਸਪੀਕਰ ਪੰਜ ਸਾਲ ਕੋਈ ਵੀ ਨਹੀਂ ਸੀ। ਇਸ ਵਾਰ ਅਜਿਹਾ ਨਹੀਂ ਹੋਣ ਵਾਲਾ, ਕਿਉਂਕਿ ਵਿਰੋਧੀ ਧਿਰ ਨੇ ਇਹ ਧਾਰ ਲਿਆ ਕਿ ਇਸ ਵਾਰ ਉਹ ਡਿਪਟੀ ਸਪੀਕਰ ਲਈ ਦਾਅਵਾ ਠੋਕੇਗੀ। ਔਰ ਤੁਹਾਨੂੰ ਪਹਿਲਾਂ ਅਸੀਂ ਦੱਸ ਦਈਏ ਕਿ ਦੋ ਹਜ਼ਾਰ ਜਦੋਂ ਚਾਰ ਦੀ ਚੌਦ੍ਹਵੀਂ Lok Sabha ਸੀਗੀ, ਉਦੋਂ ਸੋਮਨਾਥ ਚਟਰਜੀ ਹੁੰਦੇ ਸੀ ਸੀਪੀਆਈ ਦੇ, ਇਹ Lok Sabha ਦੇ ਸਪੀਕਰ ਹੁੰਦੇ ਸੀਗੇ ਤੇ ਲੇਕਿਨ ਉਦੋਂ ਜਿਹੜੇ ਡਿਪਟੀ ਸਪੀਕਰ ਹੁੰਦੇ ਸੀ ਉਹ ਹੁੰਦੇ ਸੀ ਚਰਨਜੀਤ ਸਿੰਘ ਅਟਵਾਲ। ਫਿਰ ਦੋ ਹਜ਼ਾਰ ਨੌ 'ਚ ਜਦੋਂ ਪੰਦਰਵੀਂ Lok Sabha ਬਣੀ, ਉਦੋਂ ਮੀਰਾ ਕੁਮਾਰ, ਇਹ ਇੰਡੀਅਨ ਨੈਸ਼ਨਲ ਕਾਂਗਰਸ ਦੇ ਸੀਗੇ ਮੀਰਾ ਕੁਮਾਰ, ਇਹ ਬੜੇ ਸੀਨੀਅਰ ਲੀਡਰ ਬਾਬੂ ਜਗਜੀਵਨ ਰਾਮ ਜੀ ਦੇ ਸਪੁੱਤਰੀ ਹੈਗੇ ਨੇ ਤੇ ਸੀਨੀਅਰ ਲੀਡਰ ਨੇ, ਇਹ ਉਦੋਂ Lok Sabha ਦੇ ਸਪੀਕਰ ਹੁੰਦੇ ਸੀਗੇ। ਤੇ ਫਿਰ ਦੋ ਹਜ਼ਾਰ ਜਦੋਂ ਚੌਦਾਂ ਦੀ ਗੱਲ ਆਈ, ਉਦੋਂ ਸੁਮਿਤਰਾ ਮਹਾਜਨ ਬਣੇ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਓਮ ਬਿਰਲਾ ਬਣੇ। ਲੇਕਿਨ ਜਿਹੜਾ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸੀ ਉਹ Lok Sabha ਦੇ ਵਿੱਚ ਡਿਪਟੀ ਸਪੀਕਰ ਦਾ ਅਹੁਦਾ ਵਿਹਲਾ ਰਿਹਾ ਸੀਗਾ। ਲੇਕਿਨ ਹੁਣ ਜੇ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਸਹਿਮਤੀ ਨਾਲ ਵਿਰੋਧੀ ਧਿਰ, ਕਿਉਂਕਿ ਇਸ ਵਾਰ ਮਜ਼ਬੂਤੀ ਨਾਲ ਵਿਰੋਧੀ ਧਿਰ Lok Sabha ਦੇ ਵਿੱਚ ਹੋਏਗੀ ਔਰ ਸੀਟਾਂ ਦੀ ਵੱਡੀ ਵੱਡੀ ਗਿਣਤੀ ਦੇ ਨਾਲ ਵਿਰੋਧੀ ਧਿਰ ਇਸ ਵਾਰੀ Lok Sabha 'ਚ ਬੈਠੇਗੀ ਔਰ ਉਹ ਕਹਿਣਾ ਪਹਿਲਾਂ ਤਾਂ ਅਸੀਂ ਇਸ ਨੂੰ ਸਹਿਮਤੀ ਨਾਲ ਕੋਸ਼ਿਸ਼ ਕਰਾਂਗੇ ਕਿ ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀ ਧਿਰ ਨੂੰ ਮਿਲੇ, ਜੇ ਨਹੀਂ ਮਿਲਿਆ ਫਿਰ ਉਹ ਲੜ ਕੇ, ਯਾਨੀ ਇਲੈਕਸ਼ਨ ਲੜ ਕੇ ਇਹ ਡਿਪਟੀ ਸਪੀਕਰ ਦਾ ਅਹੁਦੇ ਦਾ ਦਾਅਵਾ ਕਰਨਗੇ। ਇਹ ਪਹਿਲੀ ਵਾਰ ਹੈ, ਦਸ ਸਾਲਾਂ ਤੋਂ ਬਾਅਦ ਇਹ ਪਹਿਲੀ ਵਾਰ ਹੈ ਜਦੋਂ ਵਿਰੋਧੀ ਧਿਰ ਬੜੀ ਮਜ਼ਬੂਤ ਸਥਿਤੀ ਦੇ ਵਿੱਚ Lok Sabha ਦੇ ਵਿੱਚ ਉਤਰੇਗਾ। ਜ਼ਾਹਿਰ ਹੈ ਕਿ ਇਸ ਦਾ ਅਸਰ ਜਿਹੜਾ ਪਹਿਲੇ Lok Sabha ਜਿਹੜੇ ਸੈਸ਼ਨ ਹੈ ਉਸ ਤੋਂ, ਜਿਹੜਾ ਚੌਵੀ ਜੂਨ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਤਿੰਨ ਜੁਲਾਈ ਤੱਕ ਇਹ ਚੱਲਣਾ ਹੈ ਇਹ ਸੈਸ਼ਨ, ਇਸ ਸੈਸ਼ਨ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ ਉਸ ਦੀ ਤਾਕਤ, ਵਿਰੋਧੀ ਧਿਰ ਆਪਣੀ ਪੂਰੀ ਤਾਕਤ ਦਿਖਾਉਣ ਦੀ ਕੋਸ਼ਿਸ਼ ਕਰੇਗਾ ਕਿ ਇਸ ਵਾਰ ਸਰਕਾਰ ਆਪਣੀ ਮਨਮਰਜ਼ੀ ਨਹੀਂ ਕਰ ਸਕੇਗੀ, ਕਿਉਂਕਿ ਜਿਹੜੀ ਸਥਿਤੀ ਦੋ ਹਜ਼ਾਰ ਚੌਦਾਂ ਜਾਂ ਦੋ ਹਜ਼ਾਰ ਉੱਨੀ ਚ ਸੀ ਉਹ ਇਸ ਵਾਰ ਨਹੀਂ ਬਣ ਸਕੀ। ਇਸ ਵਾਰ ਕਿਉਂਕਿ ਹਾਲਾਂਕਿ ਪ੍ਰਧਾਨ ਮੰਤਰੀ ਤਾਂ ਨਰਿੰਦਰ ਮੋਦੀ ਹੀ ਬਣਨੇ ਬਣੇ ਨੇ, ਲੇਕਿਨ ਇਸ ਵਾਰ ਸਰਕਾਰ ਜਿਹੜੀ ਹੈ, ਸਰਕਾਰ ਨੂੰ ਹੋਰ ਪਾਰਟੀਆਂ ਦੇ, ਯਾਨੀ ਐਨ ਡੀ ਏ ਦੀ ਜਿਹੜੀ ਵੱਡੀਆਂ ਪਾਰਟੀਆਂ ਨੇ, ਉਹਨਾਂ ਨਾਲ ਮਿਲ ਕੇ ਸਰਕਾਰ ਦਾ ਦਾਅਵਾ ਪੇਸ਼ ਕਰਨਾ ਪਿਆ ਔਰ ਸਰਕਾਰ ਬਣਾਈ। ਇਸ ਵਾਰ ਵਿਰੋਧੀ ਧਿਰ ਕਿਉਂਕਿ ਮਜ਼ਬੂਤ ਹੈ ਤੇ ਵਿਰੋਧੀ ਧਿਰ ਡਿਪਟੀ ਸਪੀਕਰ ਦਾ ਦਾਅਵਾ ਠੋਕ ਸਕਦੀ ਹੈ ਔਰ ਉਸ ਤੋਂ ਬਾਅਦ ਸਥਿਤੀ ਕੀ ਬਣਦੀ ਹੈ, ਸੈਸ਼ਨ ਚੱਲਦਾ ਹੈ, ਨਹੀਂ ਚੱਲਦਾ ਸੈਸ਼ਨ ਆਰਾਮ ਨਾਲ। ਹਾਲਾਂਕਿ ਜਦੋਂ ਕਿਉਂਕਿ ਪਹਿਲਾ ਸੈਸ਼ਨ ਹੈ, ਇਸ ਤੋਂ ਪਹਿਲੇ ਸੈਸ਼ਨ ਦੇ ਵਿੱਚ ਜਿਹੜੇ ਨਵੇਂ ਚੁਣੇ ਗਏ ਐਮਪੀਜ਼ ਹੈਗੇ ਆ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ, ਦੋ ਦਿਨ ਤਾਂ ਤਕਰੀਬਨ ਇਹਦੇ 'ਚ ਲੰਘ ਜਾਣੇ ਆ, ਤਾਂ ਤਾਂ ਹੀ ਸ਼ਾਇਦ ਛੱਬੀ ਜੂਨ ਨੂੰ ਸਪੀਕਰ ਦਾ ਜਿਹੜਾ ਸਪੀਕਰ ਦੀ ਚੋਣ ਰੱਖੀ ਹੋਈ ਹੈ ਤੇ ਉਸ ਦਿਨ ਹੰਗਾਮੇ ਦੇ ਆਸਾਰ ਨਜ਼ਰ ਆ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।